ਅੱਜ ਦੇ ਮਸ਼ੀਨੀ ਯੁੱਗ ਦੇ ਕਾਰਨ ਪੰਜਾਬੀ ਵਿਰਸੇ ਦੇ ਨਾਲ ਜੁੜਿਆ ਸਾਜ਼ੋ ਸਮਾਨ ਹੁਣ ਲੁਪਤ ਹੁੰਦਾ ਜਾ ਰਿਹਾ ਹੈ, ਜਿਸ ਨੂੰ ਸੰਜੋਏ ਰੱਖਣ ਦੇ ਲਈ ਸਾਬਕਾ ਸਰਪੰਚ ਦੇ ਵੱਲੋਂ ਹਵੇਲੀ ਦਾ ਨਿਰਮਾਣ ਕੀਤਾ ਗਿਆ ਹੈ, ਜਿਸ ਦਾ ਨਾਂ ਸਰਪੰਚ ਹਵੇਲੀ ਰੱਖਿਆ ਗਿਆ। ਇਸ ਸਰਪੰਚ ਹਵੇਲੀ ਦੇ ਵਿੱਚ ਪੁਰਾਣੇ ਵਿਰਸੇ ਨੂੰ ਯਾਦ ਕਰਵਾਉਣ ਵਾਲੇ ਸਮਾਨ ਦੀ ਪ੍ਰਦਰਸ਼ਨੀ ਲਗਾਈ ਗਈ ਤੇ ਇਸ ਇਲਾਕੇ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਵਿਦੇਸ਼ ਦੇ ਵਿੱਚ ਵੀ ਇਸ ਦੇ ਖੂਬ ਚਰਚੇ ਹੋ ਰਹੇ ਨੇ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਗੜ੍ਹਸ਼ੰਕਰ ਦੇ ਪਿੰਡ ਇਬ ਰਾਹਿਮਪੁਰ ਦੇ ਸਾਬਕਾ ਸਰਪੰਚ ਜੋਗਾ ਸਿੰਘ ਦੀ, ਜਿਨ੍ਹਾਂ ਵੱਲੋਂ ਗੜ੍ਹਸ਼ੰਕਰ ਚੰਡੀਗੜ੍ਹ ਰੋਡ ਤੇ ਤਿੰਨ ਏਕੜ ਦੇ ਵਿੱਚ ਪੁਰਾਣੇ ਵਿਰਸੇ ਨੂੰ ਯਾਦ ਰੱਖਣ ਦੇ ਲਈ ਹਵੇਲੀ ਬਣਵਾਈ ਗਈ ਤੇ ਇਸ ਹਵੇਲੀ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ, ਜਿਸ ਦੇ ਵਿੱਚ ਕੀ ਪੁਰਾਣੇ ਵਿਰਸੇ ਦੇ ਨਾਲ ਜੁੜੇ ਖੂਹ, ਖੇਤੀਬਾੜੀ ਦਾ ਸਮਾਨ, ਹੋਰ ਚੀਜ਼ਾਂ ਜਿਵੇਂ ਅਲਮਾਰੀਆਂ, ਵੇਲਣੇ, ਪੁਰਾਣੇ ਟਰੈਕਟਰ, ਬੁਲਟ ਮੋਟਰਸਾਈਕਲ, ਗੱਡੀਆਂ, ਪੁਰਾਣੇ ਕਮਰੇ, ਬੱਚਿਆਂ ਦੇ ਝੂਲੇ ਤੇ ਆਲੀਸ਼ਾਨ ਪਾਰਕ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਹੋਰ ਵੀ ਸਮਾਨ ਰੱਖਿਆ ਗਿਆ। ਤੇ ਇਸ ਸਰਪੰਚ ਹਵੇਲੀ ਨੂੰ ਦੇਖਣ ਦੇ ਲਈ ਪੰਜਾਬ ਤੋਂ ਇਲਾਵਾ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਨੇ। ਗੱਲਬਾਤ ਦੇ ਦੌਰਾਨ ਜੋਗਾ ਸਿੰਘ ਸਾਬਕਾ ਸਰਪੰਚ ਦਾ ਇਹ ਕਹਿਣਾ ਹੈ ਕਿ ਉਸ ਦੇ ਮਨ ਦੇ ਵਿੱਚ ਤਮੰਨਾ ਸੀ ਕਿ ਪੰਜਾਬ ਦੇ ਵਿਰਸੇ ਨੂੰ ਸੰਜੋਏ ਰੱਖਣ ਦੇ ਲਈ ਅਜਿਹਾ ਉਪਰਾਲਾ ਕੀਤਾ ਜਾਵੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਪੁਰਾਣੇ ਵਿਰਸੇ ਦੇ ਨਾਲ ਜੋੜਿਆ ਜਾ ਸਕੇ। ਜੋਗਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਪੁਰਾਣੇ ਵਿਰਸੇ ਦੇ ਨਾਲ ਜੁੜਿਆ ਸਮਾਨ ਇਕੱਠਾ ਕਰਨਾ ਸ਼ੁਰੂ ਕੀਤਾ ਗਿਆ ਸੀ ਤੇ ਉਸੇ ਨੂੰ ਇਸ ਹਵੇਲੀ ਦੇ ਵਿੱਚ ਰੱਖਿਆ ਗਿਆ। ਜੋਗਾ ਸਿੰਘ ਨੇ ਦੱਸਿਆ ਕਿ ਇਹ ਜ਼ਰੂਰੀ ਹੈ ਕਿ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦੇ ਲਈ ਨਵੀਂ ਪੀੜ੍ਹੀ ਨੂੰ ਇਸ ਵਿਰਸੇ ਦੇ ਨਾਲ ਜੋੜਿਆ ਜਾਵੇ।
ਦੇਖੋ, ਜਿਹੜਾ ਇਹ ਕਨਸੈਪਟ ਆ, ਇਹ ਵੈਸੇ ਤਾਂ ਇੱਕ ਵਿਰਸੇ ਨਾਲ ਰਿਲੇਟਿਵ ਆ। ਜ਼ਿਆਦਾਤਰ ਤਾਂ ਮੇਰੇ ਮਨ ਦੀ ਮਨਸ਼ਾ ਇਹ ਸੀ ਵੀ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਨਾ, ਨਵੀਂ ਪੀੜ੍ਹੀ ਆ, ਮੈਂ ਇੱਥੋਂ ਕਹੂੰਗਾ ਵੀ ਸ਼ਾਇਦ ਅੱਜ ਤੋਂ ਜਿਹੜੇ ਤੀਹ ਚਾਲੀ ਸਾਲ ਪੁਰਾਣੇ ਨੌਜਵਾਨ ਆ, ਉਹ ਵੀ ਇਹਨਾਂ ਵਿਰਸੇ ਦੇ ਬਾਰੇ ਨਹੀਂ ਜਾਣਦੇ। ਸੋ ਮੈਂ ਇਹ ਬਣਾਉਣ ਦਾ ਕਾਰਨ ਇਹ ਸੀ ਵੀ ਉਹ ਸਾਡੇ ਪੰਜਾਬੀ ਵਿਰਸੇ ਤੋਂ ਜੋ ਚੀਜ਼ਾਂ ਅਸੀਂ ਵਿਸਾਰ ਚੁੱਕੇ ਹਾਂ, ਉਹਨਾਂ ਤੋਂ ਜਾਣੂ ਹੋ ਸਕਣ। ਸੋ ਇਹ ਇੱਕ ਛੋਟਾ ਜਿਹਾ ਉਪਰਾਲਾ ਆ। ਕੁਛ ਚੀਜ਼ਾਂ ਤਾਂ ਮੈਂ ਪੁਰਾਣੀਆਂ ਜਿਹੜੀਆਂ ਪੁਰਾਤਨ ਸੱਭਿਅਤਾ ਨਾਲ, ਆਪਾਂ ਕਹਿੰਦਾ ਸੱਭਿਆਚਾਰ ਨਾਲ ਸੰਬੰਧਿਤ ਹੈ, ਉਹ ਰੱਖੀਆਂ ਆ ਤੇ ਕੁਛ ਮੈਂ ਹੋਰ ਸੋਚ ਰਿਹਾ, ਮੇਰੇ ਫਰੈਂਡਾਂ ਕੋਲ ਹੈ ਕੋਈ ਯੂਪੀ 'ਚ ਜਾਂ ਰਾਜਸਥਾਨ, ਮੈਨੂੰ ਕਾਲਾਂ ਆਈਆਂ ਵੀ ਉਹ ਵੀ ਲਿਆ ਕੇ ਮੈਂ ਰੱਖਾਂ, ਤਾਂ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਚੀਜ਼ਾਂ ਨੂੰ, ਉਹਨਾਂ ਵਸਤੂਆਂ ਨੂੰ ਦੇਖ ਸਕੇ ਜਿਹੜੀਆਂ ਇਸ ਵੇਲੇ ਸਾਡੇ ਜ਼ਿਹਨ ਵਿੱਚੋਂ ਵਿਸਰ ਚੁੱਕੀਆਂ। ਦੇਖੋ, ਇਹਦੇ ਵਿੱਚ ਜ਼ਿਆਦਾ ਤਾਂ ਪਹਿਲਾਂ ਕਿਉਂਕਿ ਮੈਂ ਖੁਦ ਜ਼ਿਮੀਂਦਾਰ ਹਾਂ, ਜ਼ਿਆਦਾ ਵਸਤੂਆਂ ਜ਼ਿਮੀਂਦਾਰੀ ਨਾਲ ਸੰਬੰਧਿਤ ਹੈ, ਕਿਉਂਕਿ ਸਾਡਾ ਪੁਰਾਣਾ ਜਿਹੜਾ ਲਗਭਗ ਜ਼ਿਆਦਾ ਲੋਕ ਨਾ ਜ਼ਿਮੀਂਦਾਰ ਤੇ ਜ਼ਿਮੀਂਦਾਰੀ 'ਤੇ ਹੀ ਨਿਰਭਰ ਸੀਗੇ। ਸੋ ਉਹਦੇ ਨਾਲ ਸੰਬੰਧਿਤ ਜਿੱਦਾਂ ਪੁਰਾਣੇ ਗੱਡੇ, ਰੇਹੜੀਆਂ, ਹਲ, ਪੰਜਾਲੀਆਂ ਜਾਂ ਇੱਦਾਂ ਦੇ ਕੋਈ ਵੱਟਾਂ ਪਾਉਣ ਵਾਲੀ ਕੋਈ ਡਰਿੱਲ ਪੁਰਾਣੀ, ਚਾਲੀ ਪੰਜਾਹ ਸਾਲ ਪੁਰਾਣੀਆਂ ਡਰਿੱਲਾਂ, ਜਿੱਦਾਂ ਹੁਣ ਖੂਹ ਹੋ ਗਿਆ, ਹਲਟ ਉਹਦੇ ਵਿੱਚ ਲਾ ਕੇ ਪ੍ਰੋਪਰ ਚੱਲਦਾ ਕੀਤਾ ਆ, ਬਲਦਾਂ ਵਾਲੀਆਂ ਗੇੜੀਆਂ, ਬਲਦਾਂ ਵਾਲੇ ਵੇਲਣੇ, ਹੁਣ ਅਸੀਂ ਕੋਹਲੂ ਫਿੱਟ ਕਰ ਰਹੇ ਹਾਂ, ਜਿਹੜਾ ਬਲਦਾਂ ਵਾਲਾ ਜਿਹਨੂੰ ਘਰਾਟ ਕਹਿੰਦੇ ਸੀਗੇ ਉਹ ਵੀ ਲਾਵਾਂਗੇ, ਜਿੱਦਾਂ ਆਟਾ ਪੀਸਦੇ ਸੀਗੇ। ਸੋ ਇਹ ਚੀਜ਼ਾਂ ਮੈਂ ਚਾਹੁੰਦਾ ਵੀ ਜਿਹੜੀਆਂ ਪਹਿਲਾਂ ਲੋਕ ਵਰਤਦੇ ਸੀ, ਇਨ ਬਿਨ ਉਹਨਾਂ ਨੂੰ ਮੈਂ ਲਾਈਵ ਚੱਲਦੀਆਂ ਕਰ ਸਕਾਂ, ਤਾਂ ਜੋ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਦੇਖੇ ਕਿ ਸਾਡੇ ਪੁਰਖੇ ਕਿਸ ਤਰ੍ਹਾਂ ਕਿੱਥੋਂ ਉੱਠ ਕੇ ਅੱਜ ਇੱਥੇ ਤੇ ਪਹੁੰਚੇ ਆ। ਜਿਹੜਾ ਮਸ਼ੀਨੀ ਯੁੱਗ ਆ, ਉਹਦਾ ਅਸੀਂ ਆਨੰਦ ਮਾਣ ਰਹੇ, ਕਿੱਥੋਂ ਤੁਰੇ ਸੀ। ਬਣਾਉਣ ਨੂੰ ਦੇਖੋ, ਇਹ ਪਹਿਲਾਂ ਤਾਂ ਕੋਈ ਮੇਰੇ ਜ਼ਿਹਨ ਦਾ ਇੱਦਾਂ ਹੈ ਨਹੀਂ ਵੀ ਮੈਂ ਇਹਨੂੰ ਕਾਰੋਬਾਰ ਲਈ ਬਣਾਇਆ ਚਾਹੁੰਦਾ ਸੀ। ਮੇਰਾ ਆਪਣਾ ਸ਼ੌਂਕ ਸੀਗਾ, ਉਹਦੇ ਆਧਾਰ 'ਤੇ ਮੈਂ ਇੱਕ ਪਿੱਛੇ ਹਵੇਲੀ ਜਿਹਨੂੰ ਵਿਰਸਾ ਹਵੇਲੀ ਨਾਂ ਰੱਖ ਕੇ ਚਲਾਇਆ ਸੀ। ਪਰ ਜਿੱਦਾਂ ਜਿੱਦਾਂ ਲੋਕਾਂ ਨੇ ਇੰਟਰਸਟ ਲਿਆ, ਆਉਣ ਲੱਗੇ, ਫੂਡ ਦੀ ਵੀ ਕੁਛ ਮੰਗ ਵਧੀ, ਅਸੀਂ ਛੋਟਾ ਜਿਹਾ ਕਰਿਆ ਸੀ। ਆਖਰਕਾਰ ਸਾਨੂੰ ਇੱਕ ਵੱਡਾ ਰੈਸਟੋਰੈਂਟ ਇੱਕ ਸੌ ਵੀਹ ਚੇਅਰ ਦਾ ਬਣਾਉਣਾ ਪਿਆ, ਕਮਿਊਨਿਟੀ ਹਾਲ ਵੀ ਬਣਾਉਣੇ ਪਏ, ਬੱਚਿਆਂ ਦੇ ਖੇਡਣ ਲਈ, ਸਾਰਾ ਕੁਛ ਉਹ ਬਣਾਉਣ ਤੋਂ ਬਾਅਦ ਵਿੱਚ ਹੀ ਲੋਕਾਂ ਦੀ ਲੋੜ ਅਨੁਸਾਰ ਇਹ ਜਿਹੜਾ ਹੋਇਆ। ਅਤੇ ਜੇ ਮੈਂ ਕਹਾਂ ਵੀ ਇਹਨੂੰ ਕਿੰਨਾ ਸਮਾਂ ਬਣਾਉਣ ਨੂੰ ਲੱਗਾ, ਮੈਂ ਤਾਂ ਅੱਜ ਵੀ ਬਣਾਏ ਰਿਹਾ। ਤਿੰਨ ਸਾਲ ਪਹਿਲਾਂ ਸ਼ੁਰੂ ਕੀਤਾ ਸੀ। ਇਹ ਇੱਦਾਂ ਦਾ ਕੰਸੈਪਟ ਆ ਜਿਹੜਾ ਨਾ ਪੂਰਾ ਹੋਣ ਵਾਲਾ ਆ। ਇਹਦੇ ਵਿੱਚ ਜਿਹੜਾ ਕਸਟਮਰ ਹੈ ਉਹ ਅਲੱਗ-ਅਲੱਗ ਆਪਣੀ ਰੁਚੀ ਦਿਖਾਲਦਾ, ਅਲੱਗ-ਅਲੱਗ ਚੀਜ਼ਾਂ ਦੱਸਦਾ ਪਿਆ ਆਹ ਤੁਹਾਡੇ ਕੋਲ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਹੈ ਨਹੀਂ। ਸੋ ਸਾਡੀ ਵੀ ਕਈ ਵਾਰ ਜਾਣਕਾਰੀ ਜੋ ਨਹੀਂ ਹੁੰਦੀਆਂ। ਸੋ ਮੈਂ ਚਾਹੁੰਦਾ ਜਿੰਨੀਆਂ ਵੀ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਆ, ਕਮ ਸੇ ਕਮ ਉਹਦਾ ਸੱਠ ਸੱਤਰ ਪਰਸੈਂਟ ਜ਼ਰੂਰ ਮੈਂ ਇੱਥੇ ਲਿਆ ਕੇ ਜਿਹੜਾ ਆਪਣੇ ਦੇ ਆਪਣੇ ਕੋਲ ਰੱਖਾਂ, ਜਿਹੜਾ ਲੋਕੀ ਦੇਖ ਕੇ ਉਹਦੀ ਜਾਣਕਾਰੀ ਤੋਂ ਉਹਦਾ ਆਨੰਦ ਲੈ ਸਕਣ। ਇਹ ਤਿੰਨ ਏਕੜ ਚ ਆ ਫਿਲਹਾਲ। ਵੈਸੇ ਇੱਥੇ ਜਿਹੜੀ ਟੋਟਲ ਮੇਰੀ ਜ਼ਮੀਨ ਆ, ਅਸੀਂ ਦੋ ਭਰਾ ਆ, ਸਾਡੀ ਇੱਕੀ ਏਕੜ ਜ਼ਮੀਨ ਆ ਇੱਥੇ ਇਕੱਠੀ। ਚਲੋ ਦਸ ਗਿਆਰਾਂ ਕਿੱਲੇ ਮੇਰੇ ਹਿੱਸੇ ਆਉਂਦੇ ਆ। ਜੇ ਮੈਨੂੰ ਲੋੜ ਲੱਗੀ, ਕਿਉਂਕਿ ਮੈਂ ਹੁਣ ਐਗਰੀਕਲਚਰ ਦੀ ਬਜਾਏ ਇਹਨੂੰ ਵੀ ਬਿਜ਼ਨਸ ਤੌਰ 'ਤੇ ਲੈ ਲਿਆ ਆ, ਸੋ ਜੇ ਮੈਨੂੰ ਲੋੜ ਲੱਗੀ ਤਾਂ ਮੈਂ ਸਾਰੀ ਜ਼ਮੀਨ ਵਿੱਚ ਵੀ ਇਹਨੂੰ ਬਣਾ ਸਕਦਾ ਆ। ਦੇਖਣ ਦਾ ਦੇਖੋ, ਹੁਣ ਲੋਕਲ ਤਾਂ ਸਾਡੇ ਜਿਹੜੇ ਹੈ ਸਾਰੇ ਆਉਂਦੇ ਹੀ ਆ। ਹੁਣ ਜਿਹੜੇ ਜ਼ਿਆਦਾ ਲੋਕ ਇੰਟਰਸਟ ਦਿਖਾ ਰਹੇ ਨਾ, ਉਹ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਿਹੜੇ ਐਨ ਆਰ ਆਈ ਆ, ਉਹ ਜ਼ਿਆਦਾ ਇੰਟਰਸਟ ਲੈਂਦੇ ਆ, ਆਪਣੇ ਬੱਚਿਆਂ ਨੂੰ ਦੱਸਦੇ ਆ। ਉਹਨਾਂ ਕੁਛ ਬਜ਼ੁਰਗਾਂ ਨੇ ਚੀਜ਼ਾਂ ਦੇਖੀਆਂ, ਇਹ ਚਲਾਈਆਂ, ਉਹ ਆਪਣੇ ਬੱਚਿਆਂ ਨੂੰ ਦੱਸਦੇ ਵੀ ਇਹਨੂੰ ਇੱਦਾਂ ਚਲਾਉਂਦੇ ਸੀ, ਇੱਦਾਂ ਚਲਾਉਂਦੇ ਸੀ। ਕੋਈ ਚੀਜ਼ਾਂ ਦੀ ਨਹੀਂ ਸਮਝ ਲੱਗਦੀ, ਸਾਨੂੰ ਬੁਲਾ ਲੈਂਦੇ ਆ। ਸੋ ਜਿਹੜੇ ਐਨ ਆਰ ਆਈ ਵੀਰ ਆ ਨਾ, ਉਹ ਬਹੁਤ ਜ਼ਿਆਦਾ ਇੰਟਰਸਟਡ ਹੈ ਇਸ ਜੋ ਮੈਂ ਕੰਸੈਪਟ ਬਣਾਇਆ ਇਹਦੇ ਵਿੱਚ। ਗੱਲ ਇੱਦਾਂ ਆ ਸਰ, ਦੇਖੋ ਜਿਹੜਾ ਸਾਡਾ ਪੁਰਾਣਾ ਵਿਰਸਾ ਆ, ਕੁਛ ਪੁਰਾਣੀ ਸਾਡੀ ਬੋਲੀ ਦੇ ਲਫ਼ਜ਼ ਹੈ ਜਾਂ ਪੁਰਾਣੇ ਜਿਹੜੇ ਐਗਰੀਕਲਚਰ ਦੇ ਔਜ਼ਾਰ ਸੀ ਜੋ ਉਹਨਾਂ ਦੇ ਨਾਂ ਸੀ। ਜਿਵੇਂ ਮੈਂ ਹੁਣੇ ਤੁਹਾਨੂੰ ਕਿਹਾ, ਆਪਾਂ ਗੱਡਾ ਚਲਾਉਂਦੇ ਹਾਂ, ਗੱਡੇ ਨੂੰ ਜੁੰਗਲਾ ਵੀ ਲੱਗਦਾ, ਉਹਦਾ ਊਟਣਾ ਵੀ ਹੁੰਦਾ, ਟਿਕਾਣੀਆਂ ਵੀ ਹੁੰਦੀਆਂ, ਉਹਦਾ ਮੁੱਦਾ ਵੀ ਹੁੰਦਾ, ਪਿੱਛੇ ਘਾਸਾ ਵੀ ਹੁੰਦਾ। ਇਹ ਚੀਜ਼ਾਂ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ, ਪਰ ਜੇ ਐਜ਼ it ਅਸੀਂ ਗੱਡਾ ਬਣਾ ਕੇ ਰੱਖਦੇ ਹਾਂ ਤੇ ਉਹਦੇ ਵਿੱਚ ਬੱਚੇ ਇੰਟਰਸਟ ਲੈਂਦੇ ਆ, ਪੁੱਛਦੇ ਆ ਇਹਨੂੰ ਕੀ ਕਹਿੰਦੇ ਆ, ਇਹਨੂੰ ਕੀ ਕਹਿੰਦੇ ਆ। ਸੋ ਕੋਈ ਸਾਡੇ ਬੋਲ ਹੈ, ਸਾਡੇ ਪੰਜਾਬੀ ਦੇ ਠੇਠ ਬੋਲੀ ਸਾਡੀ ਪੰਜਾਬੀ ਜਿਹੜੀ ਸੀ, ਉਹਦੇ ਵਿੱਚ ਕੋਈ ਇੱਦਾਂ ਦੇ ਲਫ਼ਜ਼ ਸੀ ਜਿਹੜੇ ਅੱਜ ਦੇ ਬੱਚੇ ਉਹਦਾ ਮੀਨਿੰਗ ਨਹੀਂ ਸਮਝਦੇ। ਸੋ ਮੈਂ ਤਾਂ ਸਮਝਦਾ ਜਿਹੜੀ ਠੇਠ ਬੋਲੀ ਆ ਸਾਡੀ, ਸ਼ੁੱਧ ਪੰਜਾਬੀ ਆ, ਉਹਦੇ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਜਾਣੂ ਹੋਣਾ ਚਾਹੀਦਾ, ਤਾਂ ਜੋ ਜਿਹੜੇ ਸਾਡੇ ਪੁਰਾਤਨ ਗ੍ਰੰਥ ਹੈ ਜਾਂ ਪੁਰਾਣੀ ਸੱਭਿਅਤਾ ਆ, ਜਦੋਂ ਉਹਨੂੰ ਪੜ੍ਹਨ ਸੁਣਨ, ਉਹਨਾਂ ਨੂੰ ਉਹਦੀ ਸਮਝ ਲੱਗ ਸਕੇ।
ਅੱਜ ਦੇ।